ਪਹਿਲਾਂ ਤਾਂ ਕਬੂਤਰ ਦਿਖਾ ਆਪਣੇ ਭਾਜੀ। ਕਬੂਤਰ ਵੀ ਦਿਖਾ ਦੇ ਛਤਰੀ ਵਾਲੇ।
ਜਾਂ ਪਿੱਛੋਂ ਬਣਾ, ਇੱਧਰੋਂ ਬਣਾ, ਬਣਾ ਵਧੀਆ ਬਣਦਾ। ਇਹ ਥੱਲੇ ਵੀ।
ਮੈਂ ਵੀ ਆਣਾ ਵੀਰੇ।
ਭਾਜੀ, ਉਸਤਾਦ ਤਾਂ ਆਪਣਾ ਧੀਰਾ ਆ ਅਮਰੀਕਾ ਵਾਲਾ।
ਅੱਛਾ ਜੀ।
ਆਪਾਂ ਸਾਰਾ ਕੁਝ ਉਹਦੇ ਕੋਲੋਂ ਜਿੱਦਾਂ ਪੁੱਛੀਦਾ ਆ।
ਹਾਂਜੀ ਹਾਂਜੀ।
ਉਹਦੇ ਨਾਲ ਗੱਲਬਾਤ ਵਾ। ਤੇ ਹੋਰ ਬਾਕੀ ਆਪਾਂ ਆਪਣਾ ਹੀ ਸਾਰਾ ਕੁਝ ਕਰੀਦਾ।
ਠੀਕ। ਤੇ ਜਾਨਵਰ ਸਾਰੇ ਉਸਤਾਦ ਵਾਲੇ ਹੀ ਆ ਆਪਣੇ ਕੋਲ?
ਹਾਂ, ਇਹ ਅਮਰੀਕਾ ਵਾਲੇ ਮੁੰਡੇ ਨੇ ਲੈ ਕੇ ਦਿੱਤੇ, ਮੇਰਾ ਭਰਾ ਹੀ ਆ ਉਹ।
ਅੱਛਾ ਜੀ।
ਸਾਰੇ ਜਾਨਵਰ ਉਹਦੇ ਆ, ਮਲੋਟ ਤੋਂ ਆਏ ਆ, ਰੋਮਾ ਮਲੋਟ।
ਤੇ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਕਬੂਤਰਾਂ ਮਤਲਬ ਰੱਖਿਆਂ ਨੂੰ, ਕਿੰਨਾ ਕੁ ਟਾਈਮ ਉਸਤਾਦ ਨਾਲ ਜੁੜੇ ਹੋਏ ਨੂੰ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਉਹ ਤਾਂ ਭਾਈ ਜਿੱਦਾਂ ਹਾਲੇ ਛੋਟੇ ਸੀ, 8 ਕੁ ਸਾਲ ਦੇ ਹੋਣੇ ਆ।
ਹਾਂਜੀ।
ਜਦ ਦੇ ਕਬੂਤਰ ਰੱਖੇ ਆ। ਤੇ ਬਸ ਛੋਟੇ ਹੁੰਦੇ ਨੇ ਪਹਿਲਾਂ ਲੱਕੇ ਜਿਹੇ ਲਿਆਂਦੇ ਦੋ। ਤੇ ਮੇਰੇ ਚਾਚੇ ਨੇ ਲਿਆ ਕੇ ਦੇ ਦਿੱਤੇ। ਉੱਦਾਂ ਹੀ ਸ਼ੌਂਕ ਪਿਆ ਆ। ਤੇ ਜਦ ਹੀ ਲੱਗੇ ਹੋਵਾਂ ਬਸ।
ਠੀਕ ਹੈ। ਸ਼ੌਂਕ ਛੱਡਦੇ ਹੋ?
ਅਸੀਂ ਜਿੱਦਾਂ 2010 ਦੇ ਵਿੱਚ ਜਿੱਦਾਂ ਛੱਡਣੀਆਂ ਸ਼ੁਰੂ ਕੀਤੀਆਂ, 10 ਵਿੱਚ। ਤੇ ਆਪਣਾ ਧੀਰਾ ਭਰਾ ਹੁੰਦਾ ਸੀ, ਦੋ ਹੀ ਜਣੇ ਹੁੰਦੇ ਸੀ। ਤੇ ਉਦੋਂ 10 ਦੇ ਵਿੱਚ ਅਸੀਂ ਬਹੁਤ ਬਾਜ਼ੀਆਂ ਜਿੱਤੀਆਂ, ਲਗਾਤਾਰ ਛੱਡਦੇ ਰਹੇ। ਉਦੋਂ ਐਂਟਰੀ ਵੀ ਥੋੜ੍ਹੀ ਹੁੰਦੀ ਸੀ, 350 ਰੁਪਈਆ ਜਿੱਦਾਂ ਐਂਟਰੀ ਹੁੰਦੀ ਸੀਗੀ।
ਹਾਂਜੀ।
ਐਤਵਾਰ ਨੂੰ ਹੀ ਬਾਜ਼ੀ ਹੁੰਦੀ ਸੀ।
ਤੇ ਆਪਾਂ ਕਬੂਤਰ ਆਪੇ ਹੀ ਤਿਆਰ ਕਰਦੇ ਆ, ਕਿੱਦਾਂ ਮਤਲਬ ਕਿੱਦਾਂ ਤਿਆਰੀ ਲਾਉਂਦੇ ਕਬੂਤਰ?
ਕਬੂਤਰ ਜਿੱਦਾਂ ਮੌਸਮ ਦੇ ਹਿਸਾਬ ਨਾਲ ਹੁੰਦਾ।
ਹਾਂਜੀ ਹਾਂਜੀ।
ਬਾਕੀ ਅਸੀਂ, ਮੇਰਾ ਧੀਰਾ ਭਰਾ ਆ ਅਮਰੀਕਾ ਵਾਲਾ, ਮੈਂ ਉਹਨੂੰ ਫੋਨ ਕਰਦਾ ਹੁੰਦਾ। ਜਿੱਦਾਂ ਉਹਨੇ ਮੈਨੂੰ ਦੱਸਣਾ ਹੁੰਦਾ ਸਾਰਾ ਕੁਝ।
ਠੀਕ।
ਤੇ ਉਹਦੇ ਨਾਲ ਹੀ ਆਪਾਂ ਜੁੜੇ ਹੋਏ ਆ, ਜਿੱਦਾਂ ਉਹਨੇ ਸਾਰਾ ਕੁਝ ਉਹਦਾ ਹੀ ਆ।
ਹਾਂ ਹਾਂ।
ਉਹਨੇ ਕਬੂਤਰ ਲੈ ਕੇ ਦਿੱਤੇ ਆ।
ਅੱਛਾ ਜੀ।
ਦਾਣੇ ਦੂਣੇ ਪਾਣੀ ਸਾਰਾ ਕੁਝ ਉਹੀ ਕਰਦਾ ਆ, ਉਹਦੇ ਸਿਰ ਤੇ ਹੀ ਆ ਮੇਰਾ ਭਰਾ।
ਠੀਕ ਹੈ। ਵੱਡਾ ਭਾਜੀ ਆਪਣਾ ਬਾਹਰ ਆ ਹੈ ਨਾ?
ਹਾਂਜੀ, ਭਰਾ ਹੀ ਆ ਜਿੱਦਾਂ ਸਾਡਾ।
ਹਾਂਜੀ।
ਕਜ਼ਨ ਰੱਖ ਲਓ।
ਹਾਂਜੀ ਹਾਂਜੀ।
ਹਾਂ, ਉਹ ਬਾਹਰ ਅਮਰੀਕਾ ਚੋਂ ਆ।
ਉਹਨਾਂ ਨੂੰ ਵੀ ਸ਼ੌਂਕ ਹੋਣਾ ਨਾ ਪਹਿਲੋਂ ਤੋਂ?
ਉਹਨੂੰ ਬਹੁਤ ਸ਼ੌਂਕ ਆ, ਤਾਂ ਮੈਨੂੰ ਜਿੱਦਾਂ ਉਹਨੇ ਫੋਨ ਕਰੀ ਜਾਣਾ ਰੋਜ਼ ਹੀ, ਆਹ ਕਬੂਤਰ ਕਿਹੜਾ ਆ, ਆਹ ਕਬੂਤਰ ਕਿਹੜਾ ਆ।
ਉੱਥੇ ਬਾਹਰ ਵੀ ਫਿਕਰ ਹੀ ਆ ਨਾ ਉਹਨੂੰ।
ਉਹਨੂੰ ਬਾਹਰ ਵੀ, ਹਾਂ, ਇਹ ਰਹਿੰਦੀ ਆ, ਕਬੂਤਰਾਂ ਦੀ ਟੈਨਸ਼ਨ ਰਹਿੰਦੀ ਆ। ਕਈ ਵੇਲੇ ਫੋਨ ਨਹੀਂ ਮੇਰੇ ਤੋਂ ਚੱਕ ਹੁੰਦਾ।
ਹਾਂ।
ਉਹਨੇ ਵਿਚਾਰੇ ਨੇ ਮੈਨੂੰ ਖਿਝਣਾ।
ਹਾਂ।
ਹੁਣ ਜਿੱਦਾਂ ਦੋ ਦਿਨ ਗੱਲ ਨਹੀਂ ਕਰ ਹੋਈ ਤਾਂ ਵੀ ਉਹਨੂੰ ਵੀ ਹੁੰਦਾ ਹੀ ਆ, ਹੁਣ ਕਬੂਤਰ ਰੱਖੇ ਆ ਵੀ ਮੈਂ ਵੀ ਦੇਖਾਂ, ਹਨਾ। ਕਈ ਵੇਲੇ ਦਿਖਾਲ ਨਹੀਂ ਹੁੰਦੇ ਕਬੂਤਰ, ਉਹ ਵੀ ਮੈਨੂੰ ਕਹਿੰਦਾ, ਬੋਲਣਾ ਤਾਂ ਹੈਗਾ ਹੀ ਆ ਉਹਨੇ।
ਜਿਹੜੇ ਭਾਜੀ ਆਪਣੇ ਕਬੂਤਰ ਬਾਜ਼ੀਆਂ ਪਹਿਲੋਂ ਉੜੇ ਆ, ਉਹਨਾਂ ਦਾ ਮਾੜਾ ਜਿਹਾ ਸ਼ੌਂਕ ਕਰਾਓ ਆਪਣੇ ਬੰਦਿਆਂ ਨੂੰ।
ਕੋਈ ਉਹ ਦਿਖਾਲਦੇ ਆ।
ਇਹ ਕਿੱਥੇ ਵਾਲਾ ਕਬੂਤਰ ਭਾਜੀ?
ਇਹ ਤਰਖਾਣ ਬਜ਼ਾਰੇ।
ਤਰਖਾਣ ਬਜ਼ਾਰੇ ਬਾਜੀ ਉੱਡੀ ਸੀ?
ਤਰਖਾਣ ਬਜ਼ਾਰੇ ਉੱਡੀ ਸੀ, ਇਕੱਲਾ ਹੀ ਰਹਿ ਗਿਆ ਸੀ ਉੱਥੇ।
ਫਸਟ ਪ੍ਰਾਈਜ਼?
ਹਾਂ, ਇਕੱਲਾ ਹੀ 2-2.5 ਘੰਟੇ ਉਹਨਾਂ ਤੋਂ ਵੱਧ ਉੜਿਆ ਸੀਗਾ।
ਬਾਜੀ ਕਿੰਨੇ ਵਜੇ ਹੋ ਗਈ, ਨਿਬੜ ਗਈ?
ਬਾਜੀ ਤਾਂ 2:30 ਕੁ ਵਜੇ ਨਿਬੜ ਗਈ ਸੀਗੀ। 2:30 ਵਜੇ ਸਾਰੇ ਕਬੂਤਰ ਬਹਿ ਗਏ ਸੀ, ਗਰਮੀ ਬਹੁਤ ਸੀ।
ਗਰਮੀ ਜ਼ਿਆਦਾ ਸੀ ਲੋਕ।
ਜ਼ਿਆਦਾ ਗਰਮੀ ਸੀਗੀ। ਇਹ ਜਾ ਕੇ 5, 5:30 ਵਜੇ ਬੈਠਾ ਹੋਣਾ।
ਠੀਕ। ਇਹ ਪੱਖਾ ਜਿੱਤਿਆ?
ਇਹ ਪੱਖਾ ਜਿੱਤਿਆ ਜੀ।
ਇਹ ਪੱਖੇ ਵਾਲਾ ਕਬੂਤਰ ਆ।
ਫਸਟ ਪ੍ਰਾਈਜ਼ ਹੋਇਆ।
ਇਹ ਕਿੱਥੇ ਵਾਲਾ ਭਾਜੀ ਆਪਣਾ?
ਆਹ ਮੇਰਾ ਧੀਰੇ ਭਰਾ ਦਾ ਮਸ਼ਹੂਰ ਕਬੂਤਰ ਵਾ, ਧੀਰੇ ਭਰਾ ਨੂੰ ਮੇਰੇ ਨੂੰ ਪਤਾ ਲੱਗ ਜਾਣਾ। ਇਹਦੇ ਗੁਲਾਬੀ ਰੰਗ ਉਹਨੇ ਲਾਇਆ ਸੀਗਾ।
ਅੱਛਾ ਜੀ।
ਤੇ ਕਈ ਬਾਜੀਆਂ ਛੱਡਿਆ, ਜਿੱਦਾਂ ਸਾਵਾਂ ਵਿੱਚ ਆਉਂਦਾ ਰਿਹਾ।
ਸਾਵਿਆਂ ਚ ਆਇਆ।
ਸਾਵਿਆਂ 'ਚ ਆਉਂਦਾ ਰਿਹਾ, ਕਈ ਜਗ੍ਹਾ ਤੇ ਛੱਡਿਆ। ਇਹਦਾ ਚਲੋ ਛੋਟਾ ਜਿਹਾ ਵੀ ਪਿੰਡ ਹੋਵੇ, ਉੱਥੇ ਛੱਡ ਦਈਏ, ਉੱਥੋਂ ਨਹੀਂ ਜਾਂਦੇ ਹੈਗੇ। ਆ ਜਿੱਦਾਂ ਖੂਹ ਹੋਵੇ, ਖੂਹ ਤੇ ਚੱਕ ਦੀ ਕਿਸੇ ਦੇ ਛੱਡ ਦੇ, ਨਹੀਂ ਉੱਥੇ ਹੀ ਉਤਰਨਾ।
ਠੀਕ।
ਹਾਂ, ਇੱਥੇ ਤੂੰ ਛਤਰੀ ਲਾ ਲਾ, ਇੱਥੇ ਲਾ ਲਾ, ਜੇ ਤੂੰ ਆਹ 10 ਘਰ ਛੱਡ ਕੇ ਲਾ ਲਈ ਛਤਰੀ।
ਬਾਹਲੇ ਚੰਗੇ ਆ ਮਤਲਬ।
ਉੱਥੇ ਲਾ ਲਾ, ਹਾਂ, ਬਹੁਤ ਚੰਗੇ ਆ। ਉੱਥੇ ਦੇਖਦਾ ਅੱਖ, ਕਬੂਤਰ ਦੇਖੇ ਤੇ ਪਤਾ ਲੱਗ ਜਾਂਦਾ। ਆਹ ਪੁਰਾਣੀ, ਇਹ ਪੁਰਾਣੀ ਕਬੂਤਰੀ ਆ ਮੇਰੀ, ਚੀਨੀ ਕਬੂਤਰੀ।
ਠੀਕ।
ਤੇ ਬਹੁਤ ਮਸ਼ਹੂਰ ਕਬੂਤਰੀ ਆ। ਇਹਦੇ ਬੱਚੇ ਆ ਸਾਰੇ, ਜਿੱਦਾਂ ਆਹ ਜੌਂਸਰਾ ਵੀ ਜਿਹੜਾ ਮੈਂ ਤੈਨੂੰ ਦਿਖਾ ਲਿਆ। ਤੇ ਇਹ ਸਾਰੇ ਯਾਨੀ ਕਿ ਇਹਦੀ ਨਸਲ ਚੋਂ ਆ।
ਇਹਦੀ ਨਸਲ ਚੋਂ ਆ ਬੱਚੇ।
ਹਾਂ, ਇਹਦੀ ਨਸਲ ਚੋਂ ਆ। ਮੇਰਾ ਲਾਲ ਮੂੰਹ ਵਾਲਾ ਕਬੂਤਰ ਹੁੰਦਾ ਸੀਗਾ।
ਹਾਂ ਹਾਂ।
ਉਹਨੇ ਬਹੁਤ ਬਾਜ਼ੀਆਂ ਜਿੱਤੀਆਂ।
ਬੜੇ ਮਸ਼ਹੂਰ ਸੀ ਆਪਣਾ ਜੋੜਾ।
ਹਾਂ, ਜਿਹੜਾ ਮਸ਼ਹੂਰ ਸੀ। ਦਵਾਜ ਕਬੂਤਰ ਸੀਗਾ ਇਹ, ਸੁਰਖਾ ਦਵਾਜ। ਤੇ ਨਾਲ ਉਹ ਲਾਲ ਮੂੰਹ ਵਾਲਾ ਕਬੂਤਰ ਸੀ। ਉਹਨੇ ਬਹੁਤ ਬਾਜ਼ੀਆਂ ਜਿੱਤੇ। ਇਹ ਉਹਨਾਂ ਵਿੱਚੋਂ ਆ ਇਹ ਕਬੂਤਰੀ।
ਠੀਕ। ਡੱਬਾ।
ਆਹ ਡੱਬਾ ਇਹ।
ਡੱਬੇ ਕਹਿੰਦੇ ਉੱਡਦੇ ਨਹੀਂ ਹੈ।
ਡੱਬਾ ਰੋਮੇ ਭਾਜੀ ਨੇ ਸਾਨੂੰ ਦਿੱਤਾ।
ਠੀਕ।
ਗਿਫਟ ਕੀਤਾ ਰੋਮੇ ਭਾਜੀ ਨੇ ਸਾਨੂੰ ਬਈ, ਮਸੀਂ ਗਿਫਟ ਕੀਤਾ, ਦਿੰਦਾ ਨਹੀਂ ਸੀ ਭਾਜੀ ਸਾਨੂੰ। ਤੇ ਦੇ ਦਿੱਤਾ ਉਦਾਂ।
ਇਹ ਬਾਜੀ ਬੂਜੀ ਉੱਡਿਆ?
ਇਹਦੇ ਨਾਲ ਦੇ ਬਹੁਤ ਬਾਜੀ ਛੱਡੇ ਆ ਜਿੱਦਾਂ।
ਭਰਾ ਇਹਦੇ?
ਹਾਂ, ਇਹਦੇ ਨਾਲ ਦੇ ਛੱਡੇ ਆ। ਇਹ ਰੰਗ ਸੋਹਣਾ ਕਰਕੇ ਜਿੱਦਾਂ ਰੱਖ ਲਿਆ ਸੀ।
ਠੀਕ ਹੈ, ਬੱਚਿਆਂ ਨੂੰ ਰੱਖ ਲਿਆ।
ਹਾਂ, ਜਿੱਦਾਂ ਬੱਚੇ ਸੋਹਣੇ ਨਿਕਲੂਗੇ।
ਭਾਈ, ਆਪਾਂ ਕਬੂਤਰਾਂ ਦਾ ਸੈਟਅਪ ਬਹੁਤ ਵਧੀਆ ਬਣਾਇਆ ਨਾ।
ਆਹੋ, ਇਹ ਕੱਲੇ ਕੱਲੇ ਖਾਨੇ ਆ। ਧੀਰੇ ਮੇਰੇ ਭਰਾ ਨੇ, ਸਾਰਾ ਧੀਰੇ ਭਰਾ ਨੇ ਬਣਾਇਆ, ਅਮਰੀਕਾ ਵਾਲੇ ਨੇ।
ਆਹ ਜੋੜੇ ਕੱਲੇ ਕੱਲੇ ਹੋਣ ਨੂੰ, ਹਨਾ?
ਹਾਂ, ਇਹ ਵੀ ਕਿਸੇ ਨਾਲ ਮਿਕਸ ਨਾ ਹੋਵੇ।
ਹਾਂ, ਹਾਂ, ਹਾਂ।
ਵੀ ਏਦਾਂ ਜੋੜਾ ਹੋਰ ਦਿੱਤੇ ਦਾ, ਜਦੋਂ ਆਂਡੇ ਦੇ ਦੇਣੇ, ਫਿਰ ਖੋਲ੍ਹ ਦੇਣਾ।
ਠੀਕ।
ਇਹ ਆਪਣੇ ਧੀਰੇ ਭਰਾ ਨੇ ਸਾਰਾ ਹੀ ਉਹਨੇ ਕੀਤਾ ਹੈ ਮੇਰੇ।
ਉਹਦੇ ਖੁੱਡੇ ਮਤਲਬ ਤਿਆਰ ਕਰਾਏ ਹੋਏ ਆ ਨਾ?
ਉਹਦਾ ਹੀ ਆ ਸਾਰਾ ਕੁਝ ਮੇਰਾ ਭਰਾ ਦਾ।
ਠੀਕ।
ਨਹੀਂ,
ਜਿਹੜੇ ਭਾਜੀ ਆਪਣੇ ਮੀਰਪੁਰ ਲੱਕੇ ਬਾਜੀ ਉੜੀ ਸੀ ਦੋ ਕਬੂਤਰ, ਉਹਦਾ ਕੋਈ ਹੈਗਾ ਆਪਣੇ ਕੋਲ?
ਹਾਂ, ਮੀਰਪੁਰ ਲੱਕੇ ਆਪਣੇ ਉਦੋਂ ਕਬੂਤਰ ਖੜੇ 85 ਉੜੇ ਸੀਗੇ। ਆਪਣੇ ਇਕੱਲੇ ਦੋ ਰਹਿ ਗਏ ਸੀਗੇ।
ਠੀਕ।
ਇੱਕ ਲਾਲ ਮੂੰਹ ਵਾਲਿਆਂ ਚੋਂ ਸੀ ਤੇ ਇੱਕ ਸੁਰਖਿਆਂ ਚੋਂ ਸੀ।
ਠੀਕ।
ਆਹ ਕਬੂਤਰੀ ਬੈਠੀ ਆ ਉਹਦੇ ਉੱਪਰ, ਜ਼ੂਮ ਕਰਕੇ ਦਿਖਾ ਦੇ।
ਕੈਮਰਾ ਅੰਦਰ ਲੈ ਆ, ਫਿਰ ਦਿਖਾ ਭਾਈ।
ਆ ਜ਼ੂਮ ਕਰਕੇ ਇੱਧਰਲੀ ਕਬੂਤਰੀ ਜਿਹੜੀ ਹਾਂ, ਹਾਂ, ਇਹਦਾ ਭਰਾ ਸੀਗਾ ਉਹ ਜਾਣੀ ਕਿ।
ਉਹ ਬੈਠੀ ਜਿਹੜੀ ਠੀਕ ਆ।
ਇਹਦਾ ਭਰਾ ਹੀ ਜਾਣੀ ਕਿ ਲੱਗਦਾ।
ਇਹਦਾ ਭਰਾ ਉੜਿਆ ਸੀ ਬਾਈ ਜੀ।
ਹਾਂ, ਇਹਦਾ ਭਰਾ ਉੱਥੇ ਉੜਿਆ ਸੀਗਾ। ਤੇ ਲਾਲ ਮੂੰਹ ਵਾਲਿਆਂ ਚੋਂ ਤੇ ਆਹ ਬੈਠਾ ਜਿਹੜਾ ਥੱਲੇ ਸੁਰਖਾ।
ਉਹ ਕਰਦਾ।
ਆਹ ਸੁਰਖਾ ਜਿਹੜਾ ਥੱਲੇ ਵਾਲਾ। ਇਹ ਉਹਨਾਂ ਚੋਂ ਲਾਲ ਮੂੰਹ ਵਾਲਿਆਂ ਚੋਂ। ਇਹ ਉਹਨਾਂ ਚੋਂ ਆ।
ਇਹ ਵੱਡੇ ਕਬੂਤਰ ਹੀ ਆਪਣੇ ਨਾ?
ਇਹ ਵੱਡੇ ਆ। ਉੱਥੇ ਵੀ ਰਹਿ ਗਏ ਸੀ ਜਿੱਦਾਂ ਇਹ ਤੇ ਦੂਏ ਮਿੰਦੂ ਦੇ ਪਿੰਡ ਹਰੀਪੁਰ ਵੀ ਇਹ ਰਹਿ ਗਏ ਸੀ ਸਾਡੇ ਦੋ ਉੜਦੇ। ਉੱਦਾਂ ਕਈ ਥਾਂ ਤੇ ਰਹੇ, ਹੁਣ ਪਿੰਡਾਂ ਦਾ ਨਾਮ ਨਹੀਂ ਵਿੱਚ ਚੇਤਾ। ਤੇ ਹੁਣ ਕਿੱਥੇ ਕਿੱਥੇ ਬੰਦਾ ਚੇਤਾ ਨਹੀਂ ਰਹਿੰਦਾ ਤਾਂ। ਆ ਹਰੀਆਂ ਅੱਖਾਂ ਦੇ ਆ, ਇਹਨਾਂ ਦੇ ਉੜਦੇ ਉੜਦੇ ਹੀ ਬੱਚੇ ਇੰਨੀ ਚੀੜ ਕਰਦੇ ਆ, ਉੜਦੇ ਉੜਦੇ ਮਰ ਜਾਂਦੇ ਆ।